ਗੰਦਾ ਕੰਮ ਕਰਿਆ, ਇਹਦੇ ਨਾਲੋਂ ਪਹਿਲਾਂ ਵਾਲਾ ਵਧੀਆ ਸੀ ਜੀ। ਜਮੀ ਬੇਕਾਰ ਕੰਮ ਆ, ਤੁਸੀਂ ਦੇਖ ਲਓ ਜੀ ਸਾਰਾ।
ਮਿੰਟ ਸਾਰਾ ਉਖੜ ਗਿਆ ਜੀ। ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇਹ ਠੇਕੇਦਾਰਾਂ ਦੀ ਮਿਲੀ ਭੁਗਤ ਆ, ਜੋ ਵੀ ਬਹੁਤ ਨੁਕਸਾਨ ਹੋਇਆ। ਉੱਤੋਂ ਬਾਕੀ ਰਾਹ ਦਾ ਵੇਖੋ ਕਿੰਨਾ ਨਾਸ ਮਾਰਿਆ, ਟੋਏ ਮਾਰ ਗਏ ਨੇ ਸਾਰੇ ਰਾਹ ਤੇ। ਇਹਨਾਂ ਸਾਹਮਣੇ ਆਈ ਆ ਜੀ, ਇੱਕ ਮਹੀਨੇ ਦੇ ਅੰਦਰ ਅੰਦਰ ਸੂਆ ਟੁੱਟ ਗਿਆ ਜੀ ਸਾਰਾ ਜੀ। ਇਹ
ਇਹ ਰਸਤਾ ਬਹੁਤ ਵਧੀਆ ਸੀ ਜੀ, ਜਦੋਂ ਦਾ ਸੂਆ ਬਣਿਆ ਉਦੋਂ ਦਾ ਜਮਾ ਬੇਕਾਰ ਕਰਤਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ ਸੂਆ, ਇਹਦੇ ਨਾਲ ਤਾਂ ਸਾਡਾ ਪੁਰਾਣਾ ਸੂਆ ਵਧੀਆ ਸੀ।
ਤੁਸੀਂ ਦੇਖ ਰਹੇ ਹੋ SAMANA HULCHAL NEWS TV, ਮੈਂ ਤੁਹਾਡਾ ਛੋਟਾ ਵੀਰ ਪ੍ਰੇਮ ਵਧਵਾ। ਗੱਲ ਇਹ ਹੈ ਕਿ ਵੀ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਹਰ ਖੇਤ ਦੇ ਵਿੱਚ ਪਾਣੀ ਪਹੁੰਚਾਉਣ ਦਾ। ਅਸੀਂ ਵੀ ਸਿਫਤ ਕਰਦੇ ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਵੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਵੀ ਹਰ ਖੇਤ ਤੱਕ ਪਾਣੀ ਪਹੁੰਚਾਉਣ ਲਈ ਮੁੱਖ ਮੰਤਰੀ ਸਾਹਿਬ ਨੇ ਹਦਾਇਤਾਂ ਕੀਤੀਆਂ ਸਨ ਕਿ ਹਰ ਸੂਏ ਨੂੰ ਪੱਕਾ ਕੀਤਾ ਜਾਵੇ, ਪੱਕਾ ਕੀਤਾ ਜਾਵੇ। ਹੁਣ ਸਾਡੇ ਪਿੱਛੇ ਦੇਖ ਰਹੇ ਹੋ ਸੂਆ ਹੈ, ਸੂਆ ਆ ਰਿਹਾ ਜੀ, ਇੱਧਰੋਂ ਪਟਿਆਲੇ ਸਾਈਡ ਤੋਂ ਆ ਰਿਹਾ ਹੈ। ਇੱਕ ਮਹੀਨਾ ਪਹਿਲਾਂ ਸੂਆ ਬਣਿਆ, ਡੇਢ ਮਹੀਨਾ ਪਹਿਲਾਂ, ਤਕਰੀਬਨ ਇੱਕ ਡੇਢ ਮਹੀਨਾ ਪਹਿਲਾਂ ਸੂਆ ਬਣਿਆ। ਸੂਏ ਦੇ ਵਿੱਚ ਜਦੋਂ ਪਹਿਲੀ ਵਾਰੀ ਉਹ ਪਾਣੀ ਛੱਡਿਆ, ਪਹਿਲੀ ਵਾਰੀ ਪਾਣੀ ਛੱਡਦੇ ਸਾਰ ਸੂਏ ਦਾ ਪਾਣੀ ਨਹੀਂ ਮਾਰ ਝੱਲ ਸਕਿਆ। ਇੱਥੇ ਆਹ ਦੱਸਣਾ ਬਣਦਾ ਕਿ ਵੀ ਜਿਹੜਾ ਸੂਆ ਪਹਿਲਾ ਸੂਆ ਜਿਹੜਾ ਪਾਣੀ ਦਾ ਖੇਤਾਂ ਤੱਕ ਦਾ ਪਾਣੀ ਬਹੁਤ ਦੂਰ ਦੀ ਗੱਲ ਹੈ, ਖੇਤਾਂ ਤੱਕ ਪਾਣੀ ਪਹੁੰਚਣ ਤੋਂ ਪਹਿਲਾਂ ਹੀ ਸੂਏ ਨੇ ਜਿਹੜੀ ਉਹਦੀ ਅਸਲੀਅਤ ਸੀ ਭਰਸ਼ਟਾਚਾਰ ਦੀ ਬੂ, ਅਸੀਂ ਕਹਿ ਰਹੇ ਹਾਂ ਬਹੁਤ ਵੱਡਾ ਭਰਸ਼ਟਾਚਾਰ ਕੀਤਾ ਗਿਆ ਹੈ ਜਿਹੜਾ ਠੇਕੇਦਾਰ ਨੇ ਕੀਤਾ, ਘਟੀਆ ਮਟੀਰੀਅਲ ਪਾ ਕੇ। ਉਸ ਤੋਂ ਘਟੀਆ ਜਿਹੜਾ ਇਹਨਾਂ ਨੇ ਠੇਕੇਦਾਰਾਂ ਨੇ ਤਾਂ ਕੀਤਾ ਸੋ ਕੀਤਾ, ਇਹਦੇ 'ਚ ਕਥਿਤ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਅਧਿਕਾਰੀਆਂ ਨੇ ਇਹਨੂੰ ਪਾਸ ਕੀਤਾ ਹੈ, ਜਿਹੜੇ ਅਧਿਕਾਰੀਆਂ ਨੇ ਐਕਸ਼ਨ ਨੇ, ਐਸਡੀਓ ਸਾਹਿਬ ਨੇ ਦਫ਼ਤਰਾਂ ਦੇ ਵਿੱਚ ਬੈਠ ਕੇ ਪੱਕਾ ਕਰਤਾ ਕਿ ਵੀ ਕੰਮ ਬਹੁਤ ਵਧੀਆ ਹੋ ਗਿਆ, ਉਹਨਾਂ ਦਫ਼ਤਰਾਂ ਦੇ ਵਿੱਚ ਬੈਠੇ ਅਧਿਕਾਰੀਆਂ ਤੇ ਵੀ ਮੁੱਖ ਮੰਤਰੀ ਸਾਹਿਬ ਜਾਂਚ ਕਰਵਾਈ ਜਾਵੇ ਤੇ ਜਿਹੜਾ ਇਹ ਠੇਕੇਦਾਰ ਨੇ ਕੰਮ ਕੀਤਾ, ਉਹ ਠੇਕੇਦਾਰ ਨੇ ਜਿੰਨੇ ਵੀ ਕੰਮ ਕੀਤੇ ਨੇ ਉਹਨਾਂ ਦੀ ਜਾਂਚ ਕਰਵਾਈ ਜਾਵੇ ਤੇ ਉਹਨਾਂ ਦੀ ਵੀ ਜਾਂਚ ਕਰਵਾਈ ਜਾਵੇ ਜਿਹੜੇ ਅਧਿਕਾਰੀਆਂ ਨੇ ਕੰਮ ਨੂੰ ਸਹੀ ਕਰਾਰ ਦਿੱਤਾ, ਜਿਵੇਂ ਜੇਈ ਸਾਹਿਬ ਹੋ ਗਏ, ਐਸਡੀਓ ਸਾਹਿਬ ਹੋ ਗਏ, ਜਿਨ੍ਹਾਂ ਨੇ ਦਫ਼ਤਰ ਦੇ ਵਿੱਚ ਬੈਠੇ ਕਹਿ ਦਿੱਤਾ ਕਿ ਵੀ ਕੰਮ ਓਕੇ ਹੈ, ਲੱਖਾਂ ਕਰੋੜਾਂ ਦੀਆਂ ਪੇਮੈਂਟਾਂ ਉਹਨਾਂ ਦੇ ਖਾਤਿਆਂ 'ਚ ਪਾਤੀਆਂ ਬਿਨਾਂ ਚੈੱਕ ਕੀਤੇ। ਚੈੱਕ ਕੀਤੇ ਅਸੀਂ ਤਾਂ ਸਬੂਤਾਂ ਨਾਲ ਗੱਲ ਕਰਦੇ ਹਾਂ। SAMANA HULCHAL NEWS ਬਿਨਾਂ ਸਬੂਤਾਂ ਤੋਂ ਕਦੇ ਗੱਲ ਨਹੀਂ ਕਰਦਾ। ਤੁਹਾਨੂੰ ਉਹ ਸਬੂਤ ਵੀ ਦਿਖਾਵਾਂਗੇ ਜਿਹੜਾ ਕਿ ਵੀ ਪਹਿਲੀ ਬਰਸਾਤ ਵੀ ਨਹੀਂ ਝੱਲ ਸਕਿਆ, ਬਰਸਾਤ ਨਹੀਂ ਝੱਲ ਸਕਿਆ ਤੇ ਜਿਹੜੀ ਬਾਰਿਸ਼ ਪਈ ਆ ਤੇ ਕੁਝ ਦਿਨ ਪਹਿਲਾਂ ਤੇ ਸੂਏ 'ਚ ਪਾਣੀ ਆਇਆ ਸੀ ਉਹ ਵੀ ਨਹੀਂ ਝੱਲ ਸਕਿਆ, ਜਦ ਕਿ ਉਹਦੇ 'ਚ 2-2 3-3 ਫੁੱਟ ਪਾਣੀ ਛੱਡਿਆ ਸੀ, ਉਹ 3 ਫੁੱਟ ਪਾਣੀ ਨਹੀਂ ਝੱਲ ਸਕਿਆ। ਜੇ ਉਹਦੇ 'ਚ ਪਾਣੀ ਵੱਧ ਹੁੰਦਾ ਤਾਂ ਕੀ ਨੁਕਸਾਨ ਹੁੰਦਾ ਉਹ ਦੱਸਣ ਦੀ ਲੋੜ ਨਹੀਂ ਹੈ। ਇਹ ਸੂਆ ਇੱਕ ਥਾਂ ਤੋਂ ਨਹੀਂ, ਦੋ ਥਾਂ ਤੋਂ ਨਹੀਂ, ਤਿੰਨ ਥਾਂ ਤੋਂ ਨਹੀਂ, ਕਈ ਥਾਵਾਂ ਤੋਂ ਟੁੱਟਿਆ ਪਿਆ, ਜਿਹੜਾ ਕਿ ਵੀ ਚੀਕ ਚੀਕ ਕੇ ਭਰਸ਼ਟਾਚਾਰ ਦੀ ਬੂ ਆ ਰਹੀ ਹੈ ਜਿਹੜੇ ਅਧਿਕਾਰੀਆਂ ਨੇ ਪਾਸ ਕੀਤਾ। ਹੁਣ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਹੈ, ਇਹੋ ਜਿਹੇ ਅਧਿਕਾਰੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਭਰਸ਼ਟਾਚਾਰ ਕੀਤਾ। ਤੁਸੀਂ ਨੇ ਪਹਿਲਾਂ ਵੀ ਬਹੁਤ ਵਧੀਆ ਕਾਰਵਾਈਆਂ ਕੀਤੀਆਂ ਨੇ, ਜਿਹੜੇ ਭ੍ਰਸ਼ਟਾਚਾਰੀ ਜੇਲ੍ਹਾਂ ਦੇ ਵਿੱਚ ਸੁੱਟੇ ਨੇ। ਹੁਣ ਇਹਨਾਂ ਠੇਕੇਦਾਰਾਂ ਤੇ ਤੇ ਜਿਹੜੇ ਅਫਸਰਾਂ ਨੇ ਇਹਨੂੰ ਪਾਸ ਕੀਤਾ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਬਾਈ, ਤੁਹਾਡਾ ਨਾਮ?
ਮਨਜੋਤ ਸਿੰਘ ਜੀ।
ਮਨਜੋਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆ ਨਵੇਂ ਸੂਏ ਬਣੇ ਨੇ?
ਦੇਖੋ ਜੀ, ਸੂਏ ਬਣੇ ਨੂੰ ਮਹੀਨਾ ਇੱਕ ਹੋਇਆ ਜੇ, ਇੱਕ ਵਾਰੀ ਸਿਰਫ ਪਾਣੀ ਛੱਡਿਆ ਇਹ 'ਚ, ਤੇ ਪਾਣੀ ਛੱਡ ਕੇ ਪਹਿਲੇ ਹੀ ਮਤਲਬ ਕਿ ਹਫ਼ਤੇ ਦੋ ਹਫ਼ਤਿਆਂ 'ਚ ਸੂਆ ਕਈ ਥਾਵਾਂ ਤੋਂ ਟੁੱਟ ਗਿਆ ਜੀ। ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਅੱਡੇ ਅੱਡੇ ਘਾਰੇ ਪਏ ਨੇ ਤੇ ਸੀਮੈਂਟ ਸਾਰਾ ਉਖੜ ਗਿਆ ਜੀ। ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜੇ ਸਰਕਾਰ ਬਣਾਉਂਦੀ ਹੈ ਠੇਕੇਦਾਰਾਂ ਦੀ ਮਿਲੀ ਭੁਗਤ ਆ, ਜੋ ਵੀ ਬਹੁਤ ਨੁਕਸਾਨ ਹੋਇਆ। ਉੱਤੋਂ ਬਾਕੀ ਰਾਹ ਦਾ ਵੇਖੋ ਕਿੰਨਾ ਨਾਸ ਮਾਰਿਆ, ਟੋਏ ਮਾਰ ਗਏ ਨੇ ਸਾਰੇ ਰਾਹ ਤੇ, ਇਹਨਾਂ ਨਾਲ ਪਾਣੀ ਖੜਿਆ, ਲੰਘਣਾ ਬਹੁਤ ਔਖਾ ਹੁੰਦਾ ਜੀ ਇਸ ਵਿੱਚੋਂ। ਕਿ ਇਹ ਜਿਹੜੇ ਸੂਏ ਬਣੇ ਨੇ ਇਹਨਾਂ ਦੀ ਗੌਰ ਕੀਤੀ ਜਾਵੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ ਜੀ, ਸਾਰਾ ਸੂਆ ਕਈ ਜਗ੍ਹਾ ਤੋਂ ਸੂਆ ਟੁੱਟ ਗਿਆ ਜੀ ਇਹ। ਬਾਕੀ ਜਿਹੜੇ ਇਹ ਲੱਖਾਂ ਕਰੋੜਾਂ ਦੇ ਬਿੱਲ ਅਧਿਕਾਰੀਆਂ ਨੇ ਪਾਸ ਕੀਤੇ ਨੇ, ਉਹਨਾਂ ਤੇ ਜਾਂਚ ਹੋਣੀ ਚਾਹੀਦੀ ਹੈ ਵੀ ਮੁੜ ਕੇ ਇੱਥੇ ਕੋਈ ਵੇਖਣ ਨਹੀਂ ਆਇਆ ਜੀ। ਇਹਨਾਂ ਦੀ ਜਾਂਚ ਹੋਵੇ ਵੀ ਇਹ ਬਿੱਲ ਪਾਸ ਕੀਤੇ ਨੇ ਤੇ ਨੁਕਸਾਨ ਕਿਉਂ ਹੋਇਆ ਇਹਨਾਂ ਦਾ ਜੀ। ਇਹ ਮੁੱਖ ਮੰਤਰੀ ਨੂੰ ਇਹਨਾਂ ਦੀ ਜਾਂਚ ਦੇ ਹੁਕਮ ਦੇਣੇ ਚਾਹੀਦੇ ਨੇ ਤੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਮਨਜੋਤ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਵੀ ਪਹਿਲੀ ਵਾਰੀ ਉਹ ਪਾਣੀ ਛੱਡਿਆ ਸੀ ਜਿਹੜਾ ਕਿ ਬਰਦਾ ਕਿ ਵੀ ਖੇਤਾਂ ਤੱਕ ਪਾਣੀ ਪਹੁੰਚਿਆ, ਪਤਾ ਨਹੀਂ ਪਹੁੰਚਿਆ, ਜਿਹੜੀ ਅਸਲੀਅਤ ਸੀ ਸਾਹਮਣੇ ਆ ਗਈ ਹੈ।
ਹਾਂਜੀ, ਬਿਲਕੁਲ ਸਾਹਮਣੇ ਆਈ ਹੈ ਜੀ। ਇੱਕ ਮਹੀਨੇ ਦੇ ਅੰਦਰ ਅੰਦਰ ਸੂਆ ਟੁੱਟ ਗਿਆ ਜੀ ਸਾਰਾ ਜੀ। ਇਹ ਅੰਦਰ ਟੁੱਟੇ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋਵੇ ਜੀ, ਤੇ ਜਿਹੜੇ ਅਧਿਕਾਰੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਧੰਨਵਾਦ ਮਨਜੋਤ ਜੀ, SAMANA HULCHAL NEWS ਨਾਲ ਗੱਲ ਕਰਨ ਲਈ।
Thank you, thank you, thank you ਜੀ।
ਬਾਈ, ਤੁਹਾਡਾ ਨਾਮ?
ਰਿੰਕੂ ਜੀ।
ਰਿੰਕੂ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਇਹ 'ਚ ਸਮਾਨ ਬਹੁਤ ਮਾੜਾ ਪਾਇਆ। ਆਹ ਦੇਖੋ, ਆ ਮਾੜਾ ਕੁ ਦਿਖਾਇਓ ਇੱਧਰਲੇ ਪਾਸੇ, ਜਮੀ ਘਟੀਆ ਸਮਾਨ ਪਾਇਆ। ਆਹ ਹਾਲ ਦੇਖੋ, ਇੱਥੇ ਸੂਏ ਦਾ ਹਾਲ ਦੇਖੋ, ਇੱਧਰ ਵੀ ਦਿਖਾਓ ਰਾਹ ਦਾ ਜੀ।
ਜੀ ਜੀ।
2-2 3-3 ਫੁੱਟ ਮਿੱਟੀ ਚੱਕ ਕੇ ਜੀ ਵੇਚੀ ਗਈ ਹੈ, ਇੱਥੇ ਕੁਝ ਵੀ ਨਹੀਂ ਹੈਗਾ, ਦੇਖ ਲਓ, ਇਹ ਤੋਂ ਲੰਘਿਆ ਨਹੀਂ ਇਹਦਾ ਪੈਰ।
ਨਹੀਂ, ਇਹ ਜਿਹੜੇ ਸੂਏ ਬਾਰੇ ਕੀ ਹੈ ਕਿ ਵੀ ਇਹਦੇ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਇਹਦਾ ਜੀ ਜਮੀ ਗੰਦਾ ਕੰਮ ਕਰਿਆ, ਇਹਦੇ ਨਾਲੋਂ ਪਹਿਲਾਂ ਵਾਲਾ ਵਧੀਆ ਸੀ ਜੀ। ਜਮੀ ਬੇਕਾਰ ਕੰਮ ਆ, ਤੁਸੀਂ ਦੇਖ ਲਓ ਜੀ, ਸਾਰਾ ਟੁੱਟ ਗਿਆ। ਇਹ ਜੀ ਇੱਕ ਵਾਰੀ ਪਾਣੀ ਛੱਡਿਆ ਇਹ 'ਚ। ਜਿਹੜਾ ਪਹਿਲਾਂ ਵਾਲਾ ਸੀ ਜੀ ਉਹ ਇਹ ਤੋਂ ਵਧੀਆ ਸੀ, 50 ਸਾਲ ਚੱਲਿਆ ਘੱਟੋ ਘੱਟ। ਇਹਦਾ ਜਮੀ ਬੁਰਾ ਹਾਲ ਆ ਜੀ, ਤੁਸੀਂ ਆਪ ਦੇਖੋ, ਜਮੀ ਗੰਦ ਪਾ ਰੱਖਿਆ। ਇਹ ਕਿਹੜੇ ਬਿੱਲ ਬਣਾਏ ਨੇ ਜੀ, ਉਹਨਾਂ ਤੇ ਵੀ ਜਾਂਚ ਕਰੀ ਜਾਵੇ ਜੀ। ਜਮੀ ਮੈਂ ਤਾਂ ਕਹਿੰਦਾ ਜਮੀ ਬੇਕਾਰ ਕੰਮ ਕਰਿਆ ਜੀ।
ਕਿ ਵੀ ਜਿਹੜੇ ਅਧਿਕਾਰੀਆਂ ਨੇ ਬਿੱਲ ਬਣਾਏ ਨੇ ਉਹ ਵੀ ਜਿਹੜੇ ਪਾਸ ਕੀਤੇ ਨੇ ਉਹਨਾਂ ਦੇ ਵੀ ਜਾਂਚ ਕਰਵਾਈ ਜਾਵੇ।
ਇਹ ਮੇਰੇ ਤੋਂ ਬੋਲਿਆ ਨਹੀਂ ਜਾਣਾ।
ਧੰਨਵਾਦ ਜੀ। ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਇਹ ਰਸਤਾ ਬਹੁਤ ਵਧੀਆ ਸੀ ਜੀ, ਕਦੋਂ ਦਾ ਸੂਆ ਬਣਿਆ ਉਦੋਂ ਦਾ ਜਮਾ ਬੇਕਾਰ ਕਰਤਾ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ ਜੀ ਸੂਆ, ਇਹਦੇ ਨਾਲ ਤਾਂ ਸਾਡਾ ਪੁਰਾਣਾ ਸੂਆ ਵਧੀਆ ਸੀ। ਆਹ ਨਵੇਂ ਦਾ ਹਾਲ ਦੇਖ ਲਓ।
ਕੀ ਮੰਗ ਕਰਦੇ ਹੋ?
ਇਹਨੂੰ ਠੀਕ ਕੀਤਾ ਜਾਵੇ ਨਾ, ਰਾਹ ਸਾਡਾ ਵਧੀਆ ਕੀਤਾ ਜਾਵੇ।
ਧੰਨਵਾਦ ਜੀ। ਦੇਖ ਸਕਦੇ ਹੋ ਇਹ ਉਹ ਸੂਆ ਹੈ ਜਿਹੜਾ ਕੁਝ ਦਿਨ ਪਹਿਲਾਂ ਬਣਾਇਆ ਗਿਆ ਸੀ ਤੇ ਦੇਖ ਸਕਦੇ ਹੋ ਇਹਦਾ ਘੱਟੋ ਘੱਟ ਵੀ 7 ਔਰ 7 14 ਫੁੱਟ ਦਾ ਜਿਹੜੀ ਸਲੈਬ ਬਣਾਈ ਗਈ ਸੀਗੀ, ਭਰਸ਼ਟਾਚਾਰ ਦੀ ਭੇਟ ਚੜ੍ਹ ਗਈ। ਪਾਣੀ ਖੇਤਾਂ ਤੱਕ ਪਹੁੰਚਿਆ ਪਤਾ ਨਹੀਂ ਨਹੀਂ ਪਹੁੰਚਿਆ, ਪਰ ਉਹਨੇ ਅਸਲੀਅਤ ਸਾਹਮਣੇ ਆ ਗਈ ਹੈ ਜੋ ਠੇਕੇਦਾਰ ਨੇ ਤੇ ਕਥਿਤ ਅਧਿਕਾਰੀਆਂ ਨੇ ਮਿਲੀ ਭੁਗਤ ਨਾਲ ਭਰਸ਼ਟਾਚਾਰ ਕੀਤਾ ਹੈ। ਤੁਹਾਨੂੰ ਹੋਰ ਥਾਂ ਤੋਂ ਵੀ ਦਿਖਾ ਦਿੰਦੇ ਆ ਜਿਹੜੇ ਜਿਹੜੇ ਇਹਨਾਂ ਨੇ ਭ੍ਰਸ਼ਟਾਚਾਰੀ ਗਲਤ ਕੰਮ ਕੀਤੇ ਨੇ, ਤਾਂ ਹੀ ਇਹ ਸੂਏ ਟੁੱਟੇ ਨੇ, ਨਹੀਂ ਤਾਂ ਇਹ ਕਿਹੜੇ ਸੂਏ ਹੁੰਦੇ ਨੇ ਜਿਹੜੇ 15 ਦਿਨ ਦੇ ਵਿੱਚ 20 ਦਿਨ ਦੇ ਵਿੱਚ ਟੁੱਟ ਜਾਣ। ਤੇ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ ਜਿਹੜੇ ਕਿ ਵੀ ਭ੍ਰਸ਼ਟਾਚਾਰ ਦੀ ਭੇਟ ਚੜ੍ਹੇ ਨੇ।
ਦੇਖ ਸਕਦੇ ਹੋ, ਇਹ ਦੂਸਰੀ ਥਾਂ ਤੋਂ ਹੈ। ਘੱਟ ਤੋਂ ਘੱਟ ਵੀ ਇਹ 10 ਫੁੱਟ ਦਾ ਪਾੜ ਹੋਣਾ ਹੈ ਤੇ 5-6 ਫੁੱਟ ਇਹਦੀ ਚੌੜਾਈ ਹੋਣੀ ਹੈ। ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਪਹਾੜ ਜਿਹੜੇ ਪਏ ਨੇ, ਭਰਸ਼ਟਾਚਾਰ ਦੀ ਭੇਟ ਚੜੇ ਨੇ, ਜਿਹਦੇ ਤੇ ਲੱਖਾਂ ਕਰੋੜਾਂ ਰੁਪਈਆ ਖਰਚ ਕੀਤਾ ਗਿਆ, ਜਿਹੜਾ ਕਿ ਵੀ ਬਿਲਕੁਲ ਬਰਬਾਦ ਹੁੰਦਾ ਨਜ਼ਰ ਆ ਰਿਹਾ। ਮੁੱਖ ਮੰਤਰੀ ਸਾਹਿਬ, ਦੇਖ ਲਓ, ਜਿਹੜੇ ਇਹ ਠੇਕੇਦਾਰਾਂ ਨੇ ਕਥਿਤ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਜਿਹੜਾ ਭਰਸ਼ਟਾਚਾਰ ਕੀਤਾ, ਇਹਦੀ ਜਾਂਚ ਕਰਵਾਈ ਜਾਵੇ। ਜਿਹੜਾ ਕਿ ਵੀ ਲੱਖਾਂ ਕਰੋੜਾਂ ਦੇ ਬਿੱਲ ਪਾਸ ਕੀਤੇ ਗਏ ਨੇ, ਕਿਸ ਆਧਾਰ ਤੇ ਕੀਤੇ ਗਏ ਨੇ? ਦੇਖ ਸਕਦੇ ਹੋ ਕਿ ਵੀ ਪਹਿਲਾ ਪਾਣੀ ਛੱਡਿਆ ਗਿਆ ਸੀ ਜਿਹੜਾ ਸੂਏ ਦੇ ਵਿੱਚ, ਉਹ ਪਾਣੀ ਵੀ ਦੀ ਮਾਰ ਨਹੀਂ ਝੱਲ ਸਕਿਆ। ਕਦੋਂ ਇਹ ਕਿੰਨੀ ਕੁ ਦੂਰ ਚੱਲਣਗੇ, ਕਿੰਨੀ ਕੁ ਦੂਰ ਇਹ ਜਾਣੇ ਸੀਗੇ, ਕੀ ਇਹ ਭਰਸ਼ਟਾਚਾਰ ਦੀ ਭੇਟ ਚੜੇ, ਇਹਦੀ ਜਾਂਚ ਕਰਵਾਈ ਜਾਵੇ ਕਿਤੇ ਸੀਨੀਅਰ ਅਧਿਕਾਰੀਆਂ ਤੋਂ। ਦੇਖ ਸਕਦੇ ਹੋ, ਇੱਥੇ ਜਿਹੜੇ ਨਾਲ ਲੋਕ ਰਹਿੰਦੇ ਨੇ, ਉਹਨਾਂ ਨੇ ਦੱਸਿਆ ਕਿ ਵੀ ਦੇਖ ਲਓ, ਇਹ ਜਿਹੜੇ ਤਰੇੜਾਂ ਨੇ ਇੱਕ ਥਾਂ ਤੋਂ ਨਹੀਂ ਹਨ, ਇਹ ਘੱਟੋ ਘੱਟ ਦਰਜਨਾਂ ਥਾਵਾਂ ਤੋਂ ਤਰੇੜਾਂ ਨੇ। ਜੇ ਇਹਦੀ ਜਾਂਚ ਕਰਵਾਈ ਜਾਵੇ, ਪਤਾ ਨਹੀਂ ਕਿੰਨੇ ਥਾਵਾਂ ਤੋਂ ਟੁੱਟਿਆ ਹੋਇਆ ਤੇ ਕਿੰਨੇ ਹੀ ਥਾਵਾਂ ਤੋਂ ਇਹੋ ਜਿਹੀਆਂ ਤਰੇੜਾਂ ਆਈਆਂ ਹੋਈਆਂ ਨੇ, ਜਿਹੜਾ ਕਿ ਵੀ ਕਥਿਤ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਬਹੁਤ ਵੱਡੇ ਲੈਵਲ ਤੇ ਭਰਸ਼ਟਾਚਾਰ ਹੋਇਆ। ਮੁੱਖ ਮੰਤਰੀ ਸਾਹਿਬ, ਦੇਖ ਲਓ, ਜਿਹੜਾ ਇਹ ਅਧਿਕਾਰੀਆਂ ਨੇ ਕੰਮ ਦੀ ਜਾਂਚ ਕੀਤੀ ਹੈ ਤੇ ਜਿਨ੍ਹਾਂ ਨੇ ਕੰਮ ਇਹ ਪਾਸ ਕੀਤੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾਵੇ, ਕੀਤੀ ਜਾਵੇ ਤੇ ਕਿਸੇ ਸੀਨੀਅਰ ਇਮਾਨਦਾਰ ਅਧਿਕਾਰੀਆਂ ਤੋਂ ਜਾਂਚ ਕਰਵਾਈ ਜਾਵੇ ਕਿੱਥੇ ਕਿੱਥੇ ਭਰਸ਼ਟਾਚਾਰ ਕੀਤਾ ਗਿਆ। ਦੇਖਦੇ ਹਾਂ ਹੁਣ ਇਸ ਦੀ ਜਾਂਚ ਕਦੋਂ ਹੁੰਦੀ ਹੈ ਤੇ ਕਦੋਂ ਲੋਕਾਂ ਨੂੰ ਜਿਹੜਾ ਕਿ ਵੀ ਇਨਸਾਫ ਮਿਲਦਾ ਹੈ ਕਿ ਵੀ ਜਿਨ੍ਹਾਂ ਨੇ ਕਿਹਾ ਕਿ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਦੇਖ ਸਕਦੇ ਹੋ, ਜਿੱਥੇ ਜਿੱਥੇ ਲੋਕਾਂ ਨੇ ਕਿਹਾ ਸੀਗਾ, ਜਿੱਥੇ ਜਿੱਥੇ ਤੱਕ ਦੇਖੀ ਗਏ, ਤਰੇੜਾਂ ਹੀ ਤਰੇੜਾਂ ਤੇ ਦਰਜਨਾਂ ਥਾਵਾਂ ਤੋਂ ਇਹ ਸੂਆ ਟੁੱਟਿਆ ਹੋਇਆ, ਜਿਹਦੇ ਤੇ ਲੱਖਾਂ ਕਰੋੜਾਂ ਦੇ ਬਿੱਲ ਪਾਸ ਕੀਤੇ ਗਏ। ਕਿਹਨਾਂ ਅਧਿਕਾਰੀਆਂ ਨੇ ਕੀਤੇ? ਦੇਖ ਲਓ ਮੁੱਖ ਮੰਤਰੀ ਸਾਹਿਬ, ਇਹਨਾਂ ਨੇ ਦਫ਼ਤਰਾਂ ਦੇ ਵਿੱਚ ਬੈਠ ਕੇ ਇਹਨੂੰ ਪਾਸ ਕਰਾਰ ਦਿੱਤਾ ਗਿਆ। ਇਹ ਸਬੂਤ ਨੇ ਜਿਹੜੇ ਕਿ ਵੀ ਜਿਹੜਾ ਸੂਆ ਨਵਾਂ ਬਣਿਆ, ਜਿਹਦੇ ਤੇ ਕਰੋੜਾਂ ਰੁਪਏ ਦੇ ਬਿੱਲ, ਲੱਖਾਂ ਰੁਪਏ ਦੇ ਬਿੱਲ ਪਾਸ ਕੀਤੇ ਗਏ ਨੇ। ਦੇਖੋ, ਇਹਨਾਂ ਦੀ ਜਾਂਚ ਕਰਵਾਈ ਜਾਵੇ। ਦੇਖ ਸਕਦੇ ਹੋ, 20-20 ਫੁੱਟ ਦੀਆਂ ਤਰੇੜਾਂ ਨੇ ਤੇ ਸੈਲਫਾਂ ਜਿਹੜੀਆਂ ਬਣਾਈਆਂ ਗਈਆਂ ਸੀਗੀਆਂ, ਜਿਹੜੇ ਟੁਕੜੇ ਪੀਸ ਬਾਈ ਪੀਸ ਬਣਾਏ ਗਏ ਸੀ, ਪੀਸ ਬਾਈ ਪੀਸ ਵੀ ਬਾਹਰ ਆ ਚੁੱਕੇ ਨੇ, ਪੀਸ ਬਾਈ ਪੀਸ ਵੀ ਬਾਹਰ ਆ ਚੁੱਕੇ ਨੇ। ਬਹੁਤ ਵੱਡੇ ਲੈਵਲ ਤੇ ਭਰਸ਼ਟਾਚਾਰ ਹੋਇਆ ਹੈ। ਦੇਖ ਸਕਦੇ ਹੋ ਮੁੱਖ ਮੰਤਰੀ ਸਾਹਿਬ, ਇਹ ਠੇਕੇਦਾਰਾਂ ਨੇ ਕਥਿਤ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਐਡਾ ਵੱਡਾ ਭਰਸ਼ਟਾਚਾਰ ਨਹੀਂ ਹੋ ਸਕਦਾ। ਜਿਹੜੇ ਅਧਿਕਾਰੀਆਂ ਨੇ ਇਹ ਕੰਮ ਕੀਤਾ, ਦੇਖ ਲਓ, 20-20 ਫੁੱਟ ਤੱਕ ਤਰੇੜਾਂ ਨੇ ਤੇ ਸੈਲਫਾਂ ਜਿਹੜੀਆਂ ਬਣਾਈਆਂ ਗਈਆਂ ਸੀ, ਜਿਹਨੂੰ ਨਾਲ ਦੇ ਕਿਨਾਰੇ ਕਹਿ ਸਕਦੇ ਹੋ, ਕਰੀਬ ਇੱਕ ਮਹੀਨੇ ਦੇ ਵਿੱਚ ਵੀ ਦੋ ਫਾੜ ਹੋਏ ਪਏ ਨੇ। ਬਹੁਤ ਵੱਡੇ ਲੈਵਲ ਤੇ ਭਰਸ਼ਟਾਚਾਰ ਹੋਇਆ। ਇਹ ਜ਼ਿਆਦਾ ਲੰਬਾ ਸਮਾਂ ਨਹੀਂ ਚੱਲਣਾ। ਇਹਦੀ ਜਾਂਚ ਕਿਸੇ ਸੀਨੀਅਰ ਅਧਿਕਾਰੀਆਂ ਤੋਂ, ਇਮਾਨਦਾਰ ਅਧਿਕਾਰੀਆਂ ਤੋਂ ਜਾਂਚ ਕਰਵਾਈ ਜਾਵੇ।
ਦੇਖ ਸਕਦੇ ਹੋ, ਇਸ ਸੰਬੰਧ ਦੇ ਵਿੱਚ ਜਦੋਂ ਇਸ ਸੂਏ ਦੇ ਜਿਹੜਾ ਕੰਮ ਕਰਵਾਉਣ ਵਾਲੇ ਐਕਸ਼ਨ ਸਾਹਿਬ ਸੀ, ਉਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਨੇ 2.5 ਇੰਚੀ ਮਾਲ ਪਵਾਇਆ ਹੈ। 2.5 ਇੰਚੀ ਮਾਲ ਦੇਖ ਲਓ ਕਿਹੜੇ ਹਿਸਾਬ ਨਾਲ 2.5 ਇੰਚੀ ਪਾਇਆ, ਉਹਦੇ ਵਿੱਚ ਬੂਟੇ ਵੀ ਉੱਗਣ ਲੱਗ ਪਏ ਨੇ। ਇੱਥੋਂ ਸੱਚਾਈ ਦਾ ਪਤਾ ਲੱਗਦਾ ਕਿੰਨਾ ਕੁ ਇੰਚ ਮਾਲ ਪਾਇਆ ਹੈ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਦੇਖ ਸਕਦੇ ਹੋ, ਜਿਹੜੇ ਹਿਸਾਬ ਨਾਲ ਸੂਏ ਦਾ ਕੀਤਾ ਹੋਇਆ ਕੰਮ ਹੈ, ਉਹ ਇੱਕ ਮਹੀਨੇ ਦੇ ਵਿੱਚ ਥਾਂ ਥਾਂ ਤੋਂ ਦਿਖ ਰਿਹਾ ਹੈ ਕਿ ਵੀ ਕਿੰਨਾ ਕੁ ਵਧੀਆ ਕੰਮ ਕੀਤਾ ਹੈ। ਜੇ ਇਹਦੀ ਧੁਰ ਤੋਂ ਧੁਰ ਤੱਕ ਇਹਦੀ ਜਾਂਚ ਕੀਤੀ ਜਾਵੇ ਤਾਂ ਵੱਡੇ ਲੈਵਲ ਤੇ ਜਿਹੜਾ ਭਰਸ਼ਟਾਚਾਰ ਕੀਤਾ ਗਿਆ ਹੈ, ਭਰਸ਼ਟਾਚਾਰ ਦੀ ਬੂ ਆ ਰਹੀ ਹੈ। ਜਿਹੜੇ ਅਧਿਕਾਰੀਆਂ ਨੇ ਕਥਿਤ ਮਿਲੀ ਭੁਗਤ ਨਾਲ ਕੰਮ ਕੀਤੇ ਨੇ, ਠੇਕੇਦਾਰ ਨੇ, ਠੇਕੇਦਾਰ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ ਤੇ ਜਿਹੜੇ ਠੇਕੇਦਾਰ ਨੇ ਕੰਮ ਕੀਤਾ ਤੇ ਹੋਰ ਥਾਵਾਂ ਤੇ ਵੀ ਉਹ ਕੰਮ ਦੀ ਵੀ ਜਾਂਚ ਕਰਵਾਈ ਜਾਵੇ।